ਸਾਲ ਦਾ ਆਖਰੀ ਚੰਦਰ ਗ੍ਰਹਿਣ ਅੱਜ ਪੂਰਨਿਮਾ ਵਾਲੇ ਦਿਨ ਲੱਗਣ ਜਾ ਰਿਹਾ ਹੈ। ਇਸ ਪੂਰਨ ਚੰਦਰ ਗ੍ਰਹਿਣ ਦੀ ਕੁੱਲ ਮਿਆਦ 3 ਘੰਟੇ 28 ਮਿੰਟ ਤੇ 2 ਸਕਿੰਟ ਹੈ। ਇਹ ਚੰਦਰ ਗ੍ਰਹਿਣ ਕੁੰਭ ਰਾਸ਼ੀ ਵਿੱਚ ਲੱਗੇਗਾ ਤੇ ਉਸ ਸਮੇਂ ਨਕਸ਼ਤਰ ਪੂਰਵ ਭਾਦਰਵ ਪਦ ਹੈ। ਚੰਦਰ ਗ੍ਰਹਿਣ ਦੇ ਸਮੇਂ ਸ਼ੁਭ ਕੰਮ, ਖਾਣਾ ਪਕਾਉਣਾ, ਖਾਣਾ ਖਾਣਾ, ਨਹਾਉਣਾ, ਦਾਨ, ਸੌਣਾ, ਪੂਜਾ ਆਦਿ ਸਭ ਕੰਮ ਬੰਦ ਹਨ। ਪਰ ਸੂਤਕ ਕਾਲ ਦੇ ਇਹ ਨਿਯਮ ਬੱਚਿਆਂ, ਬਜ਼ੁਰਗਾਂ, ਗਰਭਵਤੀ ਔਰਤਾਂ ਤੇ ਬਿਮਾਰ ਲੋਕਾਂ ਤੇ ਲਾਗੂ ਨਹੀਂ ਹੁੰਦੇ। ਇਸ ਛੋਟ ਹੈ ਇਹਨਾਂ ਬੱਚਿਆਂ, ਬਜ਼ੁਰਗਾਂ ਅਤੇ ਬਿਮਾਰ ਲੋਕਾਂ ਲਈ। ਇਹ ਚੰਦਰ ਗ੍ਰਹਿਣ ਭਾਰਤ, ਏਸ਼ੀਆ, ਆਸਟ੍ਰੇਲੀਆ, ਪੂਰਬੀ ਅਫਰੀਕਾ, ਯੂਰਪ ਵਿੱਚ ਦਿਖਾਈ ਦੇਵੇਗਾ। ਇਸ ਦੀ ਕੁੱਲ ਮਿਆਦ 3 ਘੰਟੇ 28 ਮਿੰਟ ਤੇ 2 ਸਕਿੰਟ ਹੈ। ਇਹ ਗ੍ਰਹਿਣ 9:58 ਤੇ ਸ਼ੁਰੂ ਹੋਵੇਗਾ ਤੇ ਰਾਤ 11:42 ਤੱਕ ਲੱਗੇਗਾ। ਇਸ ਦਾ ਵੱਧ ਤੋਂ ਵੱਧ।